ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਅਜੀਬੋ ਗਰੀਬ ਜਿਹੜੀ khabar ਆ ਉਹ ਦੀਨਾਨਗਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਦੇ ਪਿੰਡ ਦੇ ਵਿੱਚ ਇੱਕ 95 ਸਾਲ ਦੇ ਬਜ਼ੁਰਗ ਦਾ ਜਿਹੜਾ ਆ ਉਹ ਦੇਹਾਂਤ ਹੋ ਜਾਂਦਾ ਆ। ਤਾਂ ਜਦੋਂ ਉਸ ਨੂੰ ਸਾੜਿਆ ਜਾਂਦਾ ਆ ਤਾਂ ਉਸ ਦਾ ਜਿਹੜਾ ਬਿਸਤਰਾ ਆ ਉਹ ਵੀ ਨਾਲ ਸਾੜਿਆ ਜਾਂਦਾ। ਤਾਂ ਅਚਾਨਕ ਜਦੋਂ ਚਿਤਾ ਜਲਦੀ ਹੁੰਦੀ ਹੈ ਤਾਂ ਉਹਨਾਂ ਦੇ ਬਿਸਤਰੇ ਦੇ ਵਿੱਚੋਂ 500-500 ਦੇ ਨੋਟਾਂ ਦੀ ਜਿਹੜੀ ਗੱਡੀ ਆ ਉਹ ਨੀਚੇ ਡਿੱਗ ਪੈਂਦੀ ਆ। ਨੋਟ ਜਿਹੜੇ ਨੇ ਚਿਤਾ ਦੇ ਵਿੱਚ ਜਿਹੜੇ ਉਹ ਸੜ ਜਾਂਦੇ ਨੇ ਤੇ ਜਦੋਂ ਨੋਟ ਚੈੱਕ ਕੀਤੇ ਜਾਂਦੇ ਨੇ ਪਤਾ ਲੱਗਦਾ ਹੈ ਕਿ 3 ਲੱਖ ਰੁਪਇਆ ਜਿਹੜਾ ਆ ਇਹ ਬਜ਼ੁਰਗ 95 ਸਾਲ ਦਾ ਬਜ਼ੁਰਗ ਆਪਣੇ ਬਿਸਤਰੇ 'ਚ ਲੁਕੋਈ ਫਿਰਦਾ ਸੀ। ਤਾਂ ਚਿਤਾ ਦੇ ਨਾਲ ਜਿਹੜੇ ਆ ਉਹ ਜਿਹੜੇ ਨੋਟ ਸੀਗੇ ਉਹ ਵੀ ਨਾਲ ਹੀ ਸੜ ਗਏ। ਆਖਿਰਕਾਰ ਸੁਣਨ ਦੇ ਵਿੱਚ ਵੀ ਆਉਂਦਾ ਹੈ ਕਿ ਉੱਪਰ ਜਦੋਂ ਲੋਕ ਜਾਂਦੇ ਨੇ ਤਾਂ ਇੱਕ ਸੂਈ ਤੱਕ ਵੀ ਨਹੀਂ ਲਿਜਾ ਸਕਦੇ, ਪਰ ਕਈ ਲੋਕਾਂ ਦੇ ਵਿੱਚ ਐਸਾ ਵਹਿਮ ਹੁੰਦਾ ਹੈ ਕਿ ਜਿਹੜੀ ਅਸੀਂ ਕਮਾਈ ਕੀਤੀ ਹੋਏ ਸ਼ਾਇਦ ਕੀ ਪਤਾ ਉਹ ਵੀ ਨਾਲ ਚੱਲ ਜੇ। ਤਾਂ ਇਹ ਨੋਟ ਜਿਹੜੇ ਨੇ ਅੱਧ ਪਚੱਤੇ ਜਿਹੜੇ ਨੋਟ ਸੀਗੇ ਉਹ ਤਾਂ ਸੜ ਕੇ ਸਵਾਹ ਹੀ ਹੋ ਗਏ, ਪਰ ਜਿਹੜੇ ਨੋਟ ਬਚੇ ਨੇ ਉਹ ਵੀ ਕਿਸੇ ਕੰਮ ਦੇ ਨਹੀਂ, ਕਿਉਂਕਿ ਉਹ ਵੀ ਜਿਹੜੇ ਜਲ ਕੇ ਜਿਹੜੇ ਉਹ ਰਾਖ ਹੋ ਚੁੱਕੇ ਨੇ। ਤਾਂ ਪਰਿਵਾਰਕ ਮੈਂਬਰ ਵੀ ਜਿਹੜੇ ਉਹ ਇਸ ਵੇਲੇ ਜਿਹੜਾ ਸ਼ੌਕ ਦੇ ਵਿੱਚ ਨੇ ਕਿ ਆਖਿਰਕਾਰ ਇਹ ਇੰਨੀ ਵੱਡੀ ਰਕਮ ਉਹ ਕਿਸ ਤਰ੍ਹਾਂ ਆਈ। ਜਦੋਂ ਬਜ਼ੁਰਗ ਦਾ ਜਦੋਂ ਬੈਂਕ ਬੈਲੈਂਸ ਚੈੱਕ ਕੀਤਾ ਜਾਂਦਾ, ਉਹਨਾਂ ਦੀ ਕਾਪੀ ਚੈੱਕ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ 3 ਲੱਖ ਰੁਪਇਆ ਜਿਹੜਾ ਆ ਉਹਨਾਂ ਵੱਲੋਂ ਬੈਂਕ 'ਚੋਂ ਕਢਵਾਇਆ ਗਿਆ ਸੀ। ਤਾਂ ਇਸ ਦੀ khabar ਜਿਹੜੀ ਆ ਪਰਿਵਾਰਕ ਮੈਂਬਰਾਂ ਨੂੰ ਨਹੀਂ ਦਿੱਤੀ ਜਾਂਦੀ। ਤਾਂ ਜਿੰਨੇ ਵੀ ਨੋਟ ਸੀਗੇ ਉਹ ਸਾਰੇ ਚਿਤਾ ਦੇ ਵਿੱਚ ਹੀ ਸੜ ਕੇ ਜਿਹੜਾ ਸਵਾਹ ਹੋ ਗਏ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel. ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.